ਲੁਧਿਆਣਾ ਵਿਖੇ ਵੱਡੀ ਭਾਮੀਆਂ ਤੋਂ ਭੂਖੜੀ ਨੂੰ ਜਾਣ ਵਾਲੀ ਰੋਡ ਦੇ ਉੱਪਰ ਗੈਰ ਗੈਰ ਕਲੋਨੀ ਗੈਰ ਕਾਨੂੰਨੀ ਤਰੀਕੇ ਨਾਲ ਕਲੋਨੀਆਂ ਕੱਟੀ ਜਾ ਰਹੀਆਂ ਹਨ ਅਤੇ ਪਲਾਟ ਵੇਚੇ ਜਾ ਰਹੇ ਹਨ ਅਤੇ ਲੋਕ ਧੜਾ ਧੜ ਪਲਾਟਾਂ 'ਤੇ ਕਬਜ਼ੇ ਕਰ ਰਹੇ ਹਨ। ਸਰਕਾਰ ਬੇਖਬਰ ਹੈ। ਇਸ 'ਤੇ ਸਰਕਾਰ ਦਾ ਕੋਈ ਧਿਆਨ ਨਹੀਂ ਹੈ। ਲੋਕ ਧੜਾ ਧੜ ਕਲੋਨੀਆਂ ਕੱਟੀ ਜਾ ਰਹੇ ਹਨ ਅਤੇ ਪਲਾਟ ਵੇਚੀ ਜਾ ਰਹੇ ਹਨ। ਗੈਰ ਕਾਨੂੰਨੀ ਤਰੀਕੇ ਨਾਲ ਕਲੋਨੀਆਂ ਕੱਟ ਕੇ ਲੋਕ ਧੜਾ ਧੜ ਪਲਾਟ ਵੇਚੀ ਜਾ ਰਹੇ ਹਨ। ਸਰਕਾਰ ਬੇਖਬਰ ਹੈ। ਲੁਧਿਆਣਾ ਤੋਂ ਭਾਮੀਆਂ, ਵੱਡੀ ਭਾਮੀਆਂ ਰੋਡ ਤੋਂ ਭੂਖੜੀ ਨੂੰ ਜਾਣ ਵਾਲੀ ਰੋਡ 'ਤੇ ਧੜਾ ਧੜ ਪਲਾਟ ਵਿਕ ਰਹੇ ਹਨ। ਸਰਕਾਰ ਬੇਖਬਰ ਹੈ ਅਤੇ ਲੋਕ ਪਲਾਟਾਂ 'ਤੇ ਕਬਜ਼ੇ ਕਰ ਰਹੇ ਹਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਰਕਾਰ ਤੱਕ ਪਹੁੰਚ ਸਕੇ।